ਪਾਤਸ਼ਾਹ ਜੀ ਨੇ ਸਾਧ ਸੰਗਤ ਇਹਨਾਂ ਨੂੰ ਸਮਝਾਉਣ ਦਾ ਯਤਨ ਕਰਿਆ ਵੀ ਮਰਿਆਂ ਤੋਂ ਬਾਅਦ ਉਹਨਾਂ ਦੀ ਯਾਦ ਦੇ ਵਿੱਚ ਪ੍ਰਸ਼ਾਦਾ ਛਕਾਉਣ ਦੇ ਨਾਲ ਮਰਿਆਂ ਤੱਕ ਕੋਈ ਚੀਜ਼ ਕਦੇ ਨਹੀਂ ਪਹੁੰਚਦੀ। ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਕੱਢਿਆ, ਕਰਮ ਕਾਂਡਾਂ ਦੇ ਵਿੱਚੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਾਹਰ ਕੱਢਿਆ। ਪਰ ਬੜੇ ਦੁੱਖ ਦੀ ਗੱਲ ਹੈ, ਅੱਜ ਫਿਰ ਅਸੀਂ ਵਹਿਮਾਂ ਭਰਮਾਂ ਦੇ ਅੰਦਰ, ਜਾਤਾਂ ਪਾਤਾਂ ਦੇ ਅੰਦਰ ਗਲਤਾਰ ਹੋ ਕੇ ਰਹਿ ਗਏ। ਇਹ ਜਾਤਾਂ ਪਾਤਾਂ ਦੇ ਅੰਦਰ, ਵਹਿਮਾਂ ਭਰਮਾਂ ਦੇ ਅੰਦਰ ਸਿੱਖ ਕੌਮ ਫਿਰ ਕਰਮ ਕਾਂਡਾਂ ਦੇ ਅੰਦਰ ਗਲਤਾਰ ਹੋ ਗਈ। ਪਹਿਲਾਂ ਲੋਕ ਸ਼ਰਾਧ ਖਵਾਇਆ ਕਰਦੇ ਸਨ ਪੰਡਤਾਂ ਨੂੰ, ਅੱਜ ਕੱਲ੍ਹ ਸ਼ਰਾਧ ਖਵਾਇਆ ਜਾਂਦਾ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਨੂੰ। ਸਾਧ ਸੰਗਤ ਸ਼ਰਾਧਾਂ ਦੇ ਦਿਨਾਂ ਦੇ ਅੰਦਰ ਗ੍ਰੰਥੀ ਸਿੰਘ ਨੂੰ ਮਰਿਆਂ ਦੀ ਯਾਦ ਦੇ ਅੰਦਰ ਅੱਜ ਅਸੀਂ ਭੋਜਨ ਛਕਾਉਂਦੇ ਆ, ਸ਼ਰਾਧ ਛਕਾਉਂਦੇ ਆ। ਪ੍ਰਸ਼ਾਦੇ ਦੇ ਨਾਮ ਤੇ ਅੱਜ ਸ਼ਰਾਧ ਸਾਡੇ ਸਿੱਖਾਂ ਦੇ ਘਰ ਦੇ ਵਿੱਚ ਆ ਕੇ ਘਰ ਕਰ ਗਏ। ਇਹਨਾਂ ਕਰਮ ਕਾਂਡਾਂ ਦੇ ਵਿੱਚੋਂ ਗੁਰੂ ਨਾਨਕ ਨੇ ਕੱਢਿਆ ਸੀ, ਸਾਨੂੰ ਸਮਝਾਉਣ ਦਾ ਯਤਨ ਕਰਿਆ ਸੀ, ਭਲਿਆ ਜੇ ਸੇਵਾ ਕਰਨੀ ਹੈ, ਰੋਟੀ ਪਾਣੀ ਪੁੱਛਣਾ ਤੇ ਜੀਂਦੇ ਮਾਂ-ਬਾਪ ਦੀ ਸੇਵਾ ਕਰ ਜਿਉਂਦੇ ਮਾਂ-ਬਾਪ ਦੀ ਸੇਵਾ ਕਰ, ਉਹਦੇ ਵਰਗਾ ਦੁਨੀਆ ਦੇ ਉੱਤੇ ਹੋਰ ਮੇਵਾ ਕੋਈ ਨਹੀਂ।
ਜੀ,
ਮਾਂ-ਬਾਪ ਦੇ ਪੈਰਾਂ ਦੇ ਵਿੱਚ ਰੱਬ ਵਸਦਾ। ਜੇ ਮਾਂ-ਬਾਪ ਦੇ ਪੈਰਾਂ ਦੇ ਵਿੱਚੋਂ ਰੱਬ ਪ੍ਰਾਪਤ ਨਹੀਂ ਕਰ ਸਕੇ ਤਾਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਜਿੰਨੇ ਮਰਜ਼ੀ ਡੰਡੋਤਾਂ ਕਰੀ ਜਾਓ, ਮੱਥੇ ਰਗੜੀ ਜਾਓ, ਢੋਈ ਕਿਤੇ ਨਹੀਂ ਮਿਲਣੀ। ਜਿਉਂਦੇ ਮਾਂ-ਬਾਪ ਨੂੰ ਪਾਣੀ ਨਹੀਂ ਕਦੇ ਪੁੱਛਿਆ ਤੇ ਮਰਿਆਂ ਤੋਂ ਬਾਅਦ ਸਾਧ ਸੰਗਤ ਦੇਸੀ ਘਿਓ ਮੂੰਹ ਦੇ ਵਿੱਚ ਪਾਉਨੇ ਆ। ਉਹ ਮਸਲਾ ਸਤਕਾਰ ਦਾ ਨਹੀਂ, ਮਸਲਾ ਸਿਰਫ ਸਾਡਾ ਇੰਨਾ ਹੈ ਵੀ ਸਰੀਰ ਨੂੰ ਅੱਗ ਛੇਤੀ ਪਵੇ ਤੇ ਵਿਹਲੇ ਹੋ ਕੇ ਛੇਤੀ ਘਰਾਂ ਨੂੰ ਜਾਈਏ। ਅੱਜ ਕਿਉਂ ਬਿਰਧ ਆਸ਼ਰਮ ਖੁੱਲ ਗਏ? ਅੱਜ ਜਲੰਧਰ ਤੋਂ ਲੈ ਕੇ ਲੁਧਿਆਣੇ ਤੱਕ ਸੱਠ ਪੈਂਹਠ ਕਿਲੋਮੀਟਰ ਦਾ ਸਾਧ ਸੰਗਤ ਇਹ ਫਾਸਲਾ ਬਣਦਾ ਹੈ ਤੇ ਇਹਦੇ ਵਿੱਚ ਹੀ ਤਿੰਨ ਚਾਰ ਬਿਰਧ ਆਸ਼ਰਮਾਂ ਦਾ ਤੇ ਮੈਨੂੰ ਪਤਾ ਹੈ, ਜੇ ਕੋਈ ਹੋਰ ਹੋਣਗੇ ਉਹਦਾ ਮੈਨੂੰ ਪਤਾ ਨਹੀਂ। ਇਹ ਕਿਉਂ ਇੰਨੇ ਬਿਰਧ ਆਸ਼ਰਮਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ? ਕਿਉਂਕਿ ਅਸੀਂ ਮਾਪੇ ਰੋਲ ਦਿੱਤੇ, ਅਸੀਂ ਬਜ਼ੁਰਗਾਂ ਨੂੰ ਸਾਂਭਣ ਦਾ ਯਤਨ ਨਹੀਂ ਕੀਤਾ, ਅਸੀਂ ਆਪਣੇ ਮਾਂ-ਬਾਪ ਦਾ ਬੁਢੇਪਾ ਰੋਲ ਦਿੱਤਾ, ਤਾਂ ਬਿਰਧ ਆਸ਼ਰਮਾਂ ਦਾ ਸਹਾਰਾ ਲੈਣਾ ਪਿਆ। ਜ਼ਿੰਦਗੀ ਤਾਂ ਕੱਟਣੀ ਹੈ ਨਾ। ਜਿਉਂਦੇ ਮਾਂ-ਬਾਪ ਬਜ਼ੁਰਗ ਹੋ ਗਏ, ਬਜ਼ੁਰਗ ਮਾਂ-ਬਾਪ, ਬਜ਼ੁਰਗ ਬਾਪੂ ਸਾਧ ਸੰਗਤ ਰੋਲਾ ਪਾਉਂਦਾ ਰਹਿ ਗਿਆ, ਪੁੱਤਰਾ ਮੇਰੇ ਕਮਰੇ ਦੇ ਅੰਦਰ ਹਨੇਰਾ ਹੋਇਆ, ਇੱਥੇ ਕਿਤੇ ਸੌ ਪੰਜਾਹ ਰੁਪਏ ਦਾ ਲਿਆ ਕੇ ਬੱਲਬ ਲਾ ਦੇ, ਉਹ ਨਹੀਂ ਸਾਡੇ ਕੋਲੋਂ ਲੱਗਾ। ਤੇ ਮਰਿਆਂ ਤੋਂ ਬਾਅਦ ਮੜੀ ਦੇ ਉੱਤੇ ਦੀਵੇ ਜਗਾਉਂਦੇ ਫਿਰਦੇ ਆਂ ਵੀ ਗਾਂਹ ਬਾਪੂ ਨੂੰ ਹਨੇਰਾ ਹੁੰਦਾ ਉੱਥੇ ਚਾਨਣ ਕਰਕੇ ਆਈਏ। ਮਰਿਆਂ ਤੋਂ ਬਾਅਦ ਮੜੀਆਂ ਦੇ ਉੱਤੇ ਦੀਵੇ ਜਗਾਉਂਦੇ ਫਿਰਦੇ ਆਂ। ਸਾਧ ਸੰਗਤ ਹੋਰ ਗੱਲ ਇੱਕ ਯਾਦ ਰੱਖਿਓ, ਇਹ ਸਾਡੇ ਘਰ ਘਰ ਦੀ ਕਹਾਣੀ ਹੈ, ਸਾਡੇ ਪਿੰਡਾਂ ਪਿੰਡਾਂ ਦੀ ਕਹਾਣੀ ਹੈ। ਜਦੋਂ ਮਾਪਾ ਬਜ਼ੁਰਗ ਹੋ ਜਾਏ ਨਾ ਤੇ ਉਹ ਸਾਡੇ ਵਾਸਤੇ ਬੁੜਾ ਤੇ ਬੁੜੀ ਬਣ ਜਾਂਦੇ ਆ ਵੀ ਇਹ ਬੁੜਾ ਹੈ ਤੇ ਇਹ ਬੁੜੀ ਹੈ। ਅੱਛਾ, ਮਾਂ ਬਾਪ ਜਿਹਨੇ ਜਨਮ ਦਿੱਤਾ, ਜਿਹਨੇ ਪਾਲਿਆ, ਜਿਹਨੇ ਜਵਾਨ ਕੀਤਾ, ਜਿਹਨੇ ਸਾਨੂੰ ਇੱਥੋਂ ਤੱਕ ਕਾਮਯਾਬ ਕੀਤਾ, ਉਹ ਸਾਡੇ ਵਾਸਤੇ ਬੁੜਾ ਤੇ ਬੁੜੀ ਹੋ ਗਏ। ਤੇ ਜਿਹੜਾ ਵਿਹਲੜ ਆ ਡੇਰੇ ਬਣਾ ਕੇ ਸਾਧ ਬੈਠਾ ਹੈ, ਕਰੋੜ ਕਰੋੜ ਦੀਆਂ ਗੱਡੀਆਂ ਤੇ ਘੁੰਮਦਾ ਹੈ, ਇਹ ਸਾਧ ਸੰਗਤ।